ਬਹੁਤ ਹੀ ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡਾ ਜੁਲਾਈ ਅਗਸਤ ਸਿਲੇਬਸ ਦਾ ਜਿਹੜਾ ਇੱਕ ਟੌਪਿਕ ਹੈ, ਪਾਠ ਨੰਬਰ ਨੌਂ, ਹੜੱਪਾ ਸੱਭਿਅਤਾ, ਠੀਕ ਹੈ, ਇਹ ਇਤਿਹਾਸ ਭਾਗ ਨਾਲ ਸੰਬੰਧਿਤ ਹੈ। ਪਾਠ ਦਾ ਨਾਮ ਹੈਗਾ ਹੜੱਪਾ ਸੱਭਿਅਤਾ। ਤਾਂ ਇਸ ਦੇ ਆਪਾਂ ਜਿਹੜੇ ਪ੍ਰਸ਼ਨ ਉੱਤਰ ਬੇਟਾ ਅਭਿਆਸ ਦੇ, ਠੀਕ ਹੈ, ਤੁਹਾਡੀ ਬੁੱਕ ਦੇ ਪਿੱਛੇ ਖਾਲੀ ਥਾਵਾਂ, ਸਹੀ ਗਲਤ, ਉਹਨਾਂ ਨੂੰ ਆਪਾਂ ਹੱਲ ਕਰਾਂਗੇ। ਤਾਂ ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾ ਪ੍ਰਸ਼ਨ ਹੈ ਆਪਣਾ ਅੱਜ ਦਾ, ਹੜੱਪਾ ਸੱਭਿਅਤਾ ਦੇ ਮਹੱਤਵਪੂਰਨ ਨਗਰਾਂ ਦੇ ਨਾਮ। ਠੀਕ ਹੈ, ਹੜੱਪਾ ਸੱਭਿਅਤਾ ਦੇ ਕਿਹੜੇ-ਕਿਹੜੇ ਮਹੱਤਵਪੂਰਨ ਨਗਰ ਸੀ? ਉਹਨਾਂ ਵਿੱਚ ਹੜੱਪਾ, ਮੋਹਨਜੋਦੜੋ, ਲੋਥਲ, ਕਾਲੀਬੰਗਾ, ਬਣਾਵਲੀ। ਠੀਕ ਹੈ, ਇਹ ਪੰਜ ਸਥਾਨ ਸੀ ਜਿਹੜੇ ਮਹੱਤਵਪੂਰਨ ਨਗਰਾਂ ਦੇ ਵਿੱਚ ਗਿਣੇ ਜਾਂਦੇ ਹੈਗੇ। ਠੀਕ ਹੈ, ਹੁਣ ਇੱਥੇ ਇੱਕ ਗੱਲ ਧਿਆਨ ਰੱਖਿਓ ਪੁੱਤ, ਇਹਨੂੰ ਹੜੱਪਾ ਸੱਭਿਅਤਾ ਵੀ ਬੋਲ ਦਿੰਦੇ ਨੇ, ਇਹਨੂੰ ਸਿੰਧ ਘਾਟੀ ਸੱਭਿਅਤਾ ਵੀ ਬੋਲ ਦਿੰਦੇ ਨੇ। ਠੀਕ ਹੈ, ਗੱਲ ਇੱਕੋ ਹੀ ਹੈਗੀ। ਅਸਲ ਦੇ ਵਿੱਚ ਇਹ ਸਿੰਧ ਘਾਟੀ ਸੱਭਿਅਤਾ ਸੀ, ਪਰ ਜਦੋਂ ਖੁਦਾਈ ਹੋਈ ਸਭ ਤੋਂ ਪਹਿਲਾਂ ਜਿਹੜਾ ਨਗਰ ਲੱਭਿਆ ਉਹ ਕਿਹੜਾ ਸੀ? ਹੜੱਪਾ। ਇਸ ਕਰਕੇ ਸਿੰਧ ਘਾਟੀ ਸੱਭਿਅਤਾ ਨੂੰ ਹੜੱਪਾ ਸੱਭਿਅਤਾ ਵੀ ਕਿਹਾ ਜਾਂਦਾ ਹੈ। ਠੀਕ ਹੈ, ਇਹ ਆਪਾਂ ਯਾਦ ਰੱਖਣਾ। ਪ੍ਰਸ਼ਨ ਨੰਬਰ ਦੋ, ਸਿੰਧ ਘਾਟੀ ਸੱਭਿਅਤਾ ਦੇ ਲੋਕਾਂ ਦੇ ਸਮਾਜਿਕ ਜੀਵਨ ਬਾਰੇ ਤੁਸੀਂ ਕੀ ਜਾਣਦੇ ਹੋ? ਸਿੰਧ ਘਾਟੀ ਸੱਭਿਅਤਾ ਦੇ ਲੋਕਾਂ ਦਾ ਜੀਵ ਸਮਾਜਿਕ ਜੀਵਨ ਬਹੁਤ ਵਿਕਸਿਤ ਸੀ। ਸਮਾਜ ਵਿੱਚ ਅਮੀਰ ਲੋਕ, ਕਿਸਾਨ ਅਤੇ ਮਜ਼ਦੂਰ ਲੋਕ ਰਹਿੰਦੇ ਸੀ। ਲੋਕ ਕਣਕ, ਜਵਾਰ, ਦਾਲਾਂ, ਫਲ, ਸਬਜ਼ੀਆਂ ਖਾਂਦੇ ਸਨ। ਸੂਤੀ ਅਤੇ ਉੱਨੀ ਕੱਪੜੇ ਪਹਿਨਦੇ ਸਨ। ਇਸਤਰੀਆਂ ਅਤੇ ਪੁਰਸ਼ ਦੋਵੇਂ ਗਹਿਣੇ ਪਹਿਨਦੇ ਸਨ। ਲੋਕ ਕਈ ਤਰ੍ਹਾਂ ਦੀਆਂ ਖੇਡਾਂ ਵੀ ਖੇਡਦੇ ਸਨ। ਠੀਕ ਹੈ, ਇਹਦੇ ਵਿੱਚੋਂ ਲਿਖ ਲਿਓ ਪੁੱਤ, ਸੌਖਾ ਗਾ, ਇੱਕ ਦੋ ਵਾਰ ਪੜ੍ਹੋਗੇ ਤੁਹਾਡੇ ਯਾਦ ਹੋ ਜਾਏਗਾ। ਹਾਂਜੀ, ਪ੍ਰਸ਼ਨ ਨੰਬਰ ਤਿੰਨ ਹੈ ਆਪਣੇ ਕੋਲ, ਸਿੰਧ ਘਾਟੀ ਸੱਭਿਅਤਾ ਦੀ ਨਗਰ ਯੋਜਨਾ ਤੇ ਇੱਕ ਨੋਟ ਲਿਖੋ। ਠੀਕ ਹੈ, ਉਹਨਾਂ ਦੇ ਜਿਹੜੇ ਨਗਰ ਸੀ, ਸ਼ਹਿਰ ਸੀ, ਉਹ ਕਿਸ ਤਰੀਕੇ ਦੇ ਬਣੇ ਹੋਏ ਸੀ। ਠੀਕ ਹੈ, ਤਾਂ ਸਿੰਧ ਘਾਟੀ ਸੱਭਿਅਤਾ ਵਿੱਚ ਨਗਰਾਂ ਵਿੱਚ ਉੱਚੇ ਸਥਾਨਾਂ ਤੇ ਧਾਰਮਿਕ ਸਥਾਨ ਅਤੇ ਅਮੀਰ ਲੋਕਾਂ ਦੇ ਘਰ ਸਨ। ਜਿਹੜੇ ਸਥਾਨ ਉੱਚੇ ਸੀ ਉੱਥੇ ਇੱਕ ਤਾਂ ਧਾਰਮਿਕ ਘਰ ਸੀ, ਦੂਜੇ ਅਮੀਰ ਲੋਕਾਂ ਦੇ ਘਰ ਸੀ। ਹੇਠਲੇ ਭਾਗ ਵਿੱਚ ਆਮ ਲੋਕ ਰਹਿੰਦੇ ਸੀ, ਜਿਹੜੇ ਨੀਵੇਂ ਭਾਗ ਸੀ। ਸੜਕਾਂ ਤੇ ਨਾਲੀਆਂ ਦਾ ਬਹੁਤ ਵਧੀਆ ਪ੍ਰਬੰਧ ਸੀ। ਜਿਵੇਂ ਅੱਜ ਕੱਲ੍ਹ ਸਾਡੇ ਸੜਕਾਂ ਬਣੀਆਂ ਨੇ, ਨਾਲੀਆਂ ਬਣੀਆਂ ਨੇ ਆਲੇ ਦੁਆਲੇ ਨਾ, ਤਾਂ ਉਸ ਟਾਈਪ ਵੀ ਸੜਕਾਂ ਤੇ ਨਾਲੀਆਂ ਦਾ ਪ੍ਰਬੰਧ ਸੀ। ਜਿਹੜੇ ਘਰ ਸੀ ਪੁੱਤ ਉਸ ਸਮੇਂ ਵੀ ਪੱਕੀਆਂ ਇੱਟਾਂ ਦੇ ਬਣੇ ਹੁੰਦੇ ਸਨ। ਜਿਵੇਂ ਅੱਜ ਕੱਲ੍ਹ ਸਾਡੇ ਘਰ ਪੱਕੀਆਂ ਇੱਟਾਂ ਦੇ ਬਣੇ ਹੈਗੇ, ਤਾਂ ਸਿੰਧ ਘਾਟੀ ਸੱਭਿਅਤਾ ਦੇ ਜਿਹੜੇ ਘਰ ਹੈਗੇ ਉਹ ਵੀ ਪੱਕੀਆਂ ਇੱਟਾਂ ਦੇ ਬਣੇ ਸਨ। ਪ੍ਰਸ਼ਨ ਨੰਬਰ ਚਾਰ ਹੈ ਆਪਣੇ ਕੋਲ, ਹੜੱਪਾ ਸੱਭਿਅਤਾ ਦੇ ਪਤਨ ਦੇ ਕੀ ਕਾਰਨ ਸਨ? ਠੀਕ ਹੈ, ਹੁਣ ਇਹਨਾਂ ਨੇ ਕੀ ਕਾਰਨ ਸਾਨੂੰ ਪੁੱਛਿਆ ਗਿਆ। ਜੇਕਰ ਸਾਨੂੰ ਇੱਕ ਕਾਰਨ ਪੁੱਛਿਆ ਜਾਂਦਾ ਪੁੱਤ, ਤਾਂ ਇਹ ਮੰਨ ਕੇ ਚੱਲੋ ਵੀ ਹੜ੍ਹ, ਜਦੋਂ ਦਰਿਆਵਾਂ ਦੇ ਵਿੱਚ ਪਾਣੀ ਜ਼ਿਆਦਾ ਹੋ ਜਾਂਦਾ ਹੈਗਾ ਤਾਂ ਉਹਦੇ ਨਾਲ ਹੜ੍ਹ ਆ ਜਾਂਦੇ ਨੇ ਨਾ, ਤਾਂ ਉਹ ਹੜ੍ਹ ਸੀ ਸਿੰਧ ਘਾਟੀ ਸੱਭਿਅਤਾ ਦੇ ਪਤਨ ਦਾ ਕਾਰਨ। ਠੀਕ ਹੈ, ਅਗਲਾ ਤੁਹਾਨੂੰ ਇੱਕ ਨੰਬਰ ਦਾ ਕੁਐਸਚਨ ਆਉਂਦਾ ਹੈਗਾ ਵੀ ਹੜੱਪਾ ਸੱਭਿਅਤਾ ਦੇ ਪਤਨ ਦਾ ਮੁੱਖ ਕਾਰਨ ਕੀ ਸੀ, ਫਿਰ ਅਸੀਂ ਲਿਖਾਂਗੇ ਹੜ੍ਹ।
ਜਿਹੜਾ ਸਿੰਧ ਨਦੀ ਸੀ ਉਹਦੇ ਵਿੱਚ ਹੜ੍ਹ ਆਉਣ ਕਰਕੇ, ਠੀਕ ਹੈ। ਹੁਣ ਸਾਨੂੰ ਇੱਥੇ ਕਾਫੀ ਪੁੱਛਿਆ ਗਿਆ, ਇਸ ਕਰਕੇ ਅਸੀਂ ਚਾਰ ਪੁਆਇੰਟ ਲਿਖਾਂਗੇ। ਨੰਬਰ ਇੱਕ, ਆਰੀਆ ਲੋਕਾਂ ਨੇ ਸਿੰਧ ਘਾਟੀ ਸੱਭਿਅਤਾ ਦੇ ਲੋਕਾਂ ਨਾਲ ਯੁੱਧ ਕਰਕੇ ਉਹਨਾਂ ਨੂੰ ਹਰਾਤਾ ਤੇ ਨਸ਼ਟ ਕਰ ਦਿੱਤਾ। ਨੰਬਰ ਦੋ, ਸਿੰਧ ਅਤੇ ਹੋਰ ਨਦੀਆਂ ਵਿੱਚ ਹੜ੍ਹ ਆਉਣ ਕਰਕੇ ਸੱਭਿਅਤਾ ਨਸ਼ਟ ਹੋ ਗਈ। ਇਹ ਬਹੁਤ ਇੰਪੋਰਟੈਂਟ ਹੈ ਪੁੱਤ, ਇਹ ਇੱਕ ਨੰਬਰ ਦਾ ਕੁਐਸਚਨ ਆ ਸਕਦਾ ਹੈਗਾ। ਨੰਬਰ ਤਿੰਨ, ਕੁਝ ਲੋਕਾਂ ਦਾ ਮੰਨਣਾ ਹੈਗਾ ਵੀ ਭੁਚਾਲ ਜਾਂ ਮਹਾ ਮਹਾਮਾਰੀ ਕਰਕੇ ਵੀ ਸੱਭਿਅਤਾ ਦੇ ਲੋਕ ਮਰ ਗਏ, ਠੀਕ ਹੈ। ਤੇ ਨੰਬਰ ਚਾਰ, ਸਿੰਧ ਘਾਟੀ ਵਿੱਚ ਰੇਗਿਸਤਾਨ ਫੈਲਣ ਕਾਰਨ ਇਹ ਲੋਕ ਕਿਤੇ ਹੋਰ ਕਿਤੇ ਹੋਰ ਜਾ ਕੇ ਰਹਿਣ ਲੱਗੇ, ਠੀਕ ਹੈ। ਪਰ ਮੇਨ ਇਹਦੇ ਵਿੱਚੋਂ ਕਿਹੜਾ ਪੁੱਤ? ਉਹ ਹੈਗਾ ਦੂਸਰਾ, ਸਿੰਧ ਤੇ ਹੋਰ ਨਦੀਆਂ ਵਿੱਚ ਹੜ੍ਹ ਆਉਣ ਕਰਕੇ ਸੱਭਿਅਤਾ ਕੀ ਹੋ ਗਈ? ਨਸ਼ਟ ਹੋ ਗਈ। ਹਾਂਜੀ, ਇਸ ਤੋਂ ਬਾਅਦ ਪ੍ਰਸ਼ਨ ਨੰਬਰ ਪੰਜ ਹੈ ਵੀ ਆਪਣੇ ਕੋਲ, ਸਿੰਧ ਘਾਟੀ ਸੱਭਿਅਤਾ ਦੇ ਲੋਕਾਂ ਦਾ ਆਰਥਿਕ ਜੀਵਨ ਕਿਸ ਤਰ੍ਹਾਂ ਦਾ ਸੀ? ਹਾਂਜੀ, ਆਰਥਿਕ ਜੀਵਨ ਮਤਲਬ ਕਿਹੜੇ-ਕਿਹੜੇ ਕੰਮ ਕਰਦੇ ਸੀ। ਤਾਂ ਸਿੰਧ ਘਾਟੀ ਸੱਭਿਅਤਾ ਦੇ ਲੋਕਾਂ ਦਾ ਮੁੱਖ ਕਿੱਤਾ ਕੀ ਸੀ ਪੁੱਤ? ਖੇਤੀਬਾੜੀ, ਠੀਕ ਹੈ। ਲੋਕ ਅਨਾਜ, ਸਬਜ਼ੀਆਂ ਅਤੇ ਕਪਾਹ ਵੀ ਉਗਾਉਂਦੇ ਸੀ ਇਸ ਖੇਤੀਬਾੜੀ ਦੇ ਵਿੱਚ। ਉਸ ਸਮੇਂ ਲੋਕ ਭੇਡਾਂ, ਬੱਕਰੀਆਂ, ਊਠ, ਘੋੜੇ, ਬਲਦ, ਹਾਥੀ ਆਦਿ ਪਸ਼ੂ ਵੀ ਪਾਲਦੇ ਸੀ, ਠੀਕ ਹੈ। ਇੱਕ ਤਾਂ ਉਹ ਖੇਤੀਬਾੜੀ ਕਰਦੇ ਸੀ, ਦੂਜਾ ਉਹ ਪਸ਼ੂ ਪਾਲਣ ਦਾ ਕੰਮ ਕਰਦੇ ਸੀ, ਠੀਕ ਹੈ। ਤੀਜਾ ਵੀ ਵਪਾਰ ਵਸਤੂਆਂ ਦੀ ਅਦਲਾ ਬਰੀ ਅਦਲਾ ਬਦਲੀ ਦੁਆਰਾ ਵੀ ਕੀਤਾ ਜਾਂਦਾ ਸੀ। ਮਤਲਬ ਤਿੰਨ ਮੇਨ ਕੰਮ ਸੀ ਉਹਨਾਂ ਦੇ, ਪਹਿਲਾ ਖੇਤੀਬਾੜੀ ਹੋ ਗਿਆ, ਦੂਜਾ ਪਸ਼ੂ ਪਾਲਣ ਹੋ ਗਿਆ ਤੇ ਤੀਜਾ ਵਪਾਰ ਹੋ ਗਿਆ, ਠੀਕ ਹੈ। ਤਿੰਨੇ ਆਪਾਂ ਯਾਦ ਰੱਖਣਗੇ। ਸਿੰਧ ਘਾਟੀ ਸੱਭਿਅਤਾ ਦੇ ਲੋਕ ਖੇਤੀਬਾੜੀ ਵੀ ਕਰਦੇ ਸੀ, ਪਸ਼ੂ ਪਾਲਣ ਦਾ ਕੰਮ ਵੀ ਕਰਦੇ ਸੀ ਤੇ ਨਾਲ ਨਾਲ ਵਪਾਰ ਵੀ ਕਰਦੇ ਸੀ। ਪ੍ਰਸ਼ਨ ਨੰਬਰ ਛੇ, ਪੰਜਾਬ ਵਿੱਚ ਹੜੱਪਾ ਸੱਭਿਅਤਾ ਦੇ ਕਿਸੇ ਦੋ ਕੇਂਦਰਾਂ ਦੇ ਬਾਰੇ ਦੱਸੋ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਸੰਘੋਲ ਦੀ। ਸੰਘੋਲ ਜਿਹੜਾ ਪਿੰਡ ਹੈਗਾ ਵੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਹੈਗਾ, ਠੀਕ ਹੈ, ਜਿਹੜਾ ਪੰਜਾਬ ਦਾ ਇੱਕ ਜ਼ਿਲ੍ਹਾ ਲੁਧਿਆਣਾ। ਇਸ ਨੂੰ ਉੱਚਾ ਪਿੰਡ ਵੀ ਕਿਹਾ ਜਾਂਦਾ ਹੈਗਾ। ਇੱਥੇ ਖੁਦਾਈ ਦੌਰਾਨ ਹੜੱਪਾ ਸੱਭਿਅਤਾ ਦੇ ਸਮੇਂ ਦੇ ਮਿੱਟੀ ਦੇ ਬਰਤਨ, ਮੂਰਤੀਆਂ ਤੇ ਤਾਂਬੇ ਦੇ ਔਜ਼ਾਰ, ਔਜ਼ਾਰ ਮਤਲਬ ਸੰਦ, ਠੀਕ ਹੈ, ਇਹ ਪ੍ਰਾਪਤ ਹੋਇਆ ਜੀ। ਹੁਣ ਤੁਸੀਂ ਇਹ ਯਾਦ ਰੱਖਣਾ ਪੁੱਤ, ਜਿਹੜਾ ਸੰਘੋਲ ਪਿੰਡ ਹੈਗਾ ਉਹ ਕਿਹੜੇ ਜ਼ਿਲ੍ਹੇ 'ਚ ਪੈਂਦਾ ਹੈਗਾ? ਲੁਧਿਆਣੇ 'ਚ। ਨੰਬਰ ਦੋ ਵੀ ਰੋਹੀੜਾ, ਰੋਹੀੜਾ, ਠੀਕ ਹੈ। ਰੋਹੀੜਾ ਜਿਹੜਾ ਪਿੰਡ ਹੈਗਾ ਸੰਗਰੂਰ ਜ਼ਿਲ੍ਹੇ 'ਚ ਹੈਗਾ। ਸੰਘੋਲ ਲੁਧਿਆਣੇ 'ਚ ਹੈਗਾ, ਰੋਹੀੜਾ ਸੰਗਰੂਰ 'ਚ ਹੈ। ਇੱਥੇ ਵੀ ਖੁਦਾਈ ਦੌਰਾਨ ਹੜੱਪਾ ਸੱਭਿਅਤਾ ਦੇ ਸਮੇਂ ਦੇ ਬਰਤਨ, ਪੱਕੀਆਂ ਇੱਟਾਂ ਅਤੇ ਖਿਡੌਣੇ ਮਿਲੇ ਹੈਗੇ, ਠੀਕ ਹੈ। ਮੇਨਲੀ ਤੁਸੀਂ ਇਹ ਜ਼ਰੂਰ ਯਾਦ ਰੱਖਣਾ ਵੀ ਸੰਘੋਲ ਲੁਧਿਆਣੇ ਜ਼ਿਲ੍ਹੇ 'ਚ ਹੈਗਾ ਤੇ ਰੋਹੀੜਾ ਸੰਗਰੂਰ ਜ਼ਿਲ੍ਹੇ 'ਚ। ਹਾਂਜੀ, ਇਸ ਤੋਂ ਬਾਅਦ ਆ ਗਿਆ ਆਪਣੇ ਕੋਲ ਖਾਲੀ ਥਾਵਾਂ, ਕਰਦੇ ਆਪਾਂ ਇੱਕ ਕਰਕੇ ਹੱਲ। ਨੰਬਰ ਇੱਕ, ਹੜੱਪਾ ਸੱਭਿਅਤਾ ਮਿਸਰ ਸੱਭਿਅਤਾ ਨਾਲੋਂ ਡੈ ਲਗਭਗ ਡੈਸ਼ ਗੁਣਾ ਵੱਡੀ ਸੀ, ਚਾਲੀ ਗੁਣਾ, ਠੀਕ ਹੈ। ਇੱਕ ਜਿਵੇਂ ਹੜੱਪਾ ਸੱਭਿਅਤਾ ਐਵੇਂ ਇੱਕ ਮਿਸਰ ਦੀ ਸੱਭਿਅਤਾ ਸੀ, ਤਾਂ ਮਿਸਰ ਦੀ ਸੱਭਿਅਤਾ ਤੋਂ ਹੜੱਪਾ ਸੱਭਿਅਤਾ ਚਾਲੀ ਗੁਣਾ ਵੱਡੀ ਸੀ। ਪੰਜਾਬ ਵਿੱਚ ਡੈਸ਼ ਅਤੇ ਡੈਸ਼ ਵਿੱਚ ਇਸ ਸੱਭਿਅਤਾ ਦੇ ਵਿਸ਼ੇਸ਼ ਮਿਲੇ। ਦੇਖੋ ਵੀ ਇਹ ਚਾਰ ਸਥਾਨ ਨੇ, ਸੰਘੋਲ, ਰੋਹਿਲਾ, ਸਨੇਤ, ਕੋਟਲਾ ਨਿਹੰਗ ਖਾਂ, ਇਹ ਚਾਰੇ ਸਥਾਨ ਪੰਜਾਬ ਦੇ ਹੈਗੇ। ਨੰਬਰ ਤਿੰਨ, ਮਕਾਨ ਕਾਹਦੇ ਬਣੇ ਹੁੰਦੇ ਸੀ ਵੀ? ਪੱਕੀਆਂ ਇੱਟਾਂ ਤੇ ਲੱਕੜੀ ਦੇ।
ਇੱਕ ਵੱਡਾ ਡੈਸ਼ ਭਵਨ ਮੋਹਨਜੋਦੜੋ ਤੋਂ ਮਿਲਿਆ, ਇਸ਼ਨਾਨ ਘਰ, ਠੀਕ ਹੈ। ਇੱਕ ਵਿਸ਼ਾਲ ਇਸ਼ਨਾਨ ਘਰ ਹੈਗਾ, ਉਹ ਮੋਹਨਜੋਦੜੋ ਤੋਂ ਪ੍ਰਾਪਤ ਹੋਇਆ ਹੈਗਾ। ਨੰਬਰ ਪੰਜ, ਮਰਦ ਅਤੇ ਇਸਤਰੀਆਂ ਦੋਵੇਂ ਡੈਸ਼ ਅਤੇ ਡੈਸ਼ ਦੇ ਸ਼ੌਕੀਨ ਸੀ, ਗਹਿਣਿਆਂ ਅਤੇ ਫੈਸ਼ਨ ਦੇ। ਜਿਵੇਂ ਅੱਜ ਕੱਲ੍ਹ ਲੋਕ ਗਹਿਣੇ ਪਹਿਨਦੇ ਹੈਗੇ, ਤਾਂ ਉਸ ਸਮੇਂ ਦੇ ਲੋਕ ਵੀ, ਮਰਦ ਅਤੇ ਔਰਤਾਂ, ਗਹਿਣੇ ਪਹਿਨਣ ਦੇ ਸ਼ੌਕੀਨ ਸੀ। ਹਾਂਜੀ, ਇਸ ਤੋਂ ਬਾਅਦ ਨੰਬਰ ਛੇ, ਲੋਕ ਡੈਸ਼ ਦੀ ਪੂਜਾ ਕਰਦੇ ਸੀ ਵੀ ਮਾਤਾ ਦੇਵੀ ਦੀ, ਠੀਕ ਹੈ। ਪਿੱਪਲ ਦੇ ਦਰਖਤ ਨੂੰ ਕੀ ਮੰਨਿਆ ਜਾਂਦਾ ਸੀ ਪੁੱਤ? ਪਵਿੱਤਰ। ਜਿਵੇਂ ਅੱਜ ਕੱਲ੍ਹ ਵੀ ਪਵਿੱਤਰ ਦੇ ਰੁੱਖ ਨੂੰ ਪਿੱਪਲ ਦੇ ਰੁੱਖ ਨੂੰ ਪਵਿੱਤਰ ਮੰਨਿਆ ਜਾਂਦਾ ਹੈਗਾ, ਤਾਂ ਉਸ ਸਮੇਂ ਵੀ ਪਿੱਪਲ ਦੇ ਰੁੱਖ ਨੂੰ ਪਵਿੱਤਰ ਮੰਨਿਆ ਜਾਂਦਾ ਸੀ। ਇਸ ਤੋਂ ਬਾਅਦ ਅੱਗੇ ਵੀ ਹੇਠ ਲਿਖਿਆਂ ਦੇ ਜੋੜੇ ਤੁਹਾਡੀ ਬੁੱਕ ਦੇ ਵਿੱਚ ਮਿਲਾਨ ਕਰਕੇ ਦਿੱਤੇ ਨੇ ਇਸ ਟਾਈਪ ਦੇ। ਤਾਂ ਪਸ਼ੂਪਤੀ ਕੀ ਸੀ? ਇੱਕ ਦੇਵਤਾ ਸੀ। ਇਹ ਤੇ ਸਿਰਫ ਉੱਤਰ ਲਿਖਿਆ ਪੁੱਤ ਸਾਹਮਣੇ, ਤੁਸੀਂ ਉਹਦੇ ਵਿੱਚ ਮਿਲਾਨ ਕਰ ਲਿਓ ਬੁੱਕ ਦੇ ਵਿੱਚ। ਮੋਹਨਜੋਦੜੋ ਕੀ ਸੀ? ਇੱਕ ਵਿਸ਼ਾਲ ਇਸ਼ਨਾਨ ਘਰ ਸੀ ਉੱਥੇ। ਲੋਥਲ ਕੀ ਹੈਗੀ? ਇੱਕ ਬੰਦਰਗਾਹ ਹੈਗੀ। ਚਿੱਤਰ ਲਿਪੀ ਕਿਹਦੇ ਨਾਲ ਸੰਬੰਧਿਤ ਹੈਗੀ? ਲਿਖਣ ਕਲਾ। ਠੀਕ ਹੈ, ਇਹਦੇ ਸਹੀ ਹੈਗੇ। ਤੁਸੀਂ ਆਪਣੀ ਬੁੱਕ ਦੇ ਵਿੱਚ ਇਹਨਾਂ ਦਾ ਜਿਹੜਾ ਮਿਲਾਨ ਹੈਗਾ ਉਹ ਇਸ ਤਰੀਕੇ ਦੇ ਨਾਲ ਕਰ ਲਿਓ ਜਿਵੇਂ ਵੀ ਠੀਕ ਹੋਇਆ। ਹਾਂਜੀ, ਇਸ ਤੋਂ ਬਾਅਦ ਆ ਗਿਆ ਵੀ ਆਪਣੇ ਕੋਲ ਠੀਕ ਗਲਤ। ਹੇਠ ਲਿਖੇ ਵਾਕਾਂ ਵਿੱਚ ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਨੰਬਰ ਇੱਕ, ਰੋਪੜ ਪਾਕਿਸਤਾਨ ਵਿੱਚ ਸਥਿਤ ਹੈ? ਨਹੀਂ, ਗਲਤ। ਨੰਬਰ ਦੋ, ਹੜੱਪਾ ਦੇ ਲੋਕ ਮਾਤਾ ਦੇਵੀ ਦੀ ਪੂਜਾ ਨਹੀਂ ਕਰਦੇ ਸਨ? ਇਹ ਵੀ ਕੀ ਹੈ? ਗਲਤ, ਕਰਦੇ ਸੀ, ਹੈਨਾ। ਨੰਬਰ ਤਿੰਨ, ਪੰਜਾਬ ਵਿੱਚ ਸਿੰਧ ਘਾਟੀ ਸੱਭਿਅਤਾ ਦੇ ਕੋਈ ਖੰਡਰ ਨਹੀਂ ਮਿਲੇ ਹਨ। ਇਹ ਵੀ ਕੀ ਹੈ? ਗਲਤ। ਪੰਜਾਬ ਦੇ ਕਈ ਖੇਤਰਾਂ ਦੇ ਵਿੱਚ ਸਿੰਧ ਘਾਟੀ ਸੱਭਿਅਤਾ ਦੇ ਖੰਡਰ ਮਿਲੇ ਹੈਗੇ। ਨੰਬਰ ਚਾਰ, ਸਿੰਧ ਘਾਟੀ ਸੱਭਿਅਤਾ ਦੇ ਲੋਕਾਂ ਨੂੰ ਲਿਖਣ ਦੀ ਕਲਾ ਨਹੀਂ ਆਉਂਦੀ ਸੀ। ਇਹ ਵੀ ਕੀ ਹੈ? ਗਲਤ। ਉਹਨਾਂ ਨੂੰ ਲਿਖਣ ਦੀ ਕਲਾ ਆਉਂਦੀ ਸੀ, ਠੀਕ ਹੈ। ਤਾਂ ਇਹ ਆਪਣਾ ਪਾਠ ਸੀ ਬੇਟਾ, ਪਾਠ ਨੰਬਰ ਨੌ ਇਤਿਹਾਸ ਭਾਗ ਦਾ, ਠੀਕ ਹੈ। ਤੇ ਉਮੀਦ ਹੈ ਤੁਹਾਨੂੰ ਜਿਹੜੇ ਸਾਰੇ ਪ੍ਰਸ਼ਨ ਹੈ ਕਿ ਤੁਸੀਂ ਲਿਖ ਲਏ ਹੋਣੇ ਸਾਫ਼-ਸਾਫ਼ ਲਿਖਾਈ ਦੇ ਵਿੱਚ। ਅਗਰ ਕੋਈ ਪ੍ਰਸ਼ਨ ਰਹਿ ਗਿਆ ਤਾਂ ਵੀਡੀਓ ਦੁਬਾਰਾ ਵੇਖ ਲਿਓ ਤੇ ਸਾਫ਼-ਸਾਫ਼ ਲਿਖਾਈ ਦੇ ਵਿੱਚ ਆਪਣੀ ਜਿਹੜੀਆਂ ਤੁਸੀਂ ਨੋਟਬੁੱਕਸ ਲਗਾਈਆਂ ਨੇ, ਕਾਪੀਆਂ ਲਗਾਈਆਂ ਇਸ ਵਿਸ਼ੇ ਦੇ ਲਈ, ਉਹਨਾਂ ਦੇ ਉੱਪਰ ਇਹ ਪ੍ਰਸ਼ਨਾਂ ਦੇ ਉੱਤਰ ਲਿਖ ਲੈਣੇ, ਠੀਕ ਹੈ। ਆਪਾਂ ਜਲਦੀ ਤੁਹਾਡੇ ਲਈ ਜਿਹੜਾ ਤੁਹਾਡਾ ਪਾਠ ਨੰਬਰ ਦਸ ਹੈਗਾ ਉਹ ਵੀ ਹੱਲ ਕਰਾਂਗੇ, ਠੀਕ ਹੈ। ਤਦ ਤੱਕ ਦੇ ਲਈ ਤੁਸੀਂ ਇਸ ਪਾਠ ਨੂੰ ਦੁਬਾਰਾ ਫੇਰ ਧਿਆਨ ਨਾਲ ਵੇਖ ਲਿਓ ਤੇ ਕਾਪੀਆਂ ਦੇ ਉੱਤੇ ਨੋਟ ਕਰ ਲਿਓ, ਠੀਕ ਹੈ ਬੇਟਾ। ਓਕੇ ਜੀ, thank you.